ਰਾਮਪੁਰਾ ਫੂਲ ਵਿਖੇ ਆਮ ਆਦਮੀ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਉਦਘਾਟਨ ਦੇ ਵਿੱਚ ਪਹੁੰਚੇ ਕਰਮਜੀਤ ਅਨਮੋਲ ਐਮਪੀ ਉਮੀਦਵਾਰ, ਨਾਲ ਬਲਕਾਰ ਸਿੱਧੂ ਜੀ। ਰਾਮਪੁਰਾ ਫੂਲ ਦੇ ਵਿੱਚ, ਸਦਰ ਬਾਜ਼ਾਰ ਦੇ ਵਿੱਚ ਅੱਜ ਉਦਘਾਟਨ ਕੀਤਾ ਗਿਆ ਜੀ, ਪਰ ਲੋਕਾਂ ਦਾ ਸਮਰਥਨ ਉਨਾ ਨਹੀਂ ਹੈਗਾ ਜਿੰਨਾ ਚਾਹੀਦਾ ਸੀ। ਲੋਕ ਨਾਲ ਬਹੁਤ ਘੱਟ ਨੇ, ਪੁਰਾਣੇ ਵਰਕਰ ਨੇ ਜਿਹੜੇ ਨਾਲ ਨੇ। ਵੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਜਿਸ ਹਿਸਾਬ ਦਾ ਇਕੱਠ ਚਾਹੀਦਾ ਸੀ ਆਮ ਆਦਮੀ ਪਾਰਟੀ ਦਾ, ਉਸ ਹਿਸਾਬ ਦੇ ਨਾਲ ਇਕੱਠ ਨਹੀਂ ਹੈਗਾ ਵਰਕਰਾਂ ਦਾ, ਜਾਂ ਕੁਝ ਨਾਰਾਜ਼ ਨੇ ਜਾਂ ਜਿਨ੍ਹਾਂ ਦੀ ਗੱਲ ਨਹੀਂ ਸੁਣੀ ਜਾਂਦੀ ਵਰਕਰਾਂ ਦੀ। ਰਾਮਪੁਰਾ ਫੂਲ ਦੇ ਵਿੱਚ, ਸਦਰ ਬਾਜ਼ਾਰ ਦੇ ਵਿੱਚ ਆ- ਆਮ ਆਦਮੀ ਪਾਰਟੀ ਦਾ ਉਦਘਾਟਨ ਕੀਤਾ ਗਿਆ।